ਯੱਕ ਕੱਢ ਦਾਂਗੇ ਸੀ 'ਚ।
ਬਸ ਸੀ ਚ ਅੱਗ ਬਣਾ ਦੇ ਤੇ ਚਾਰਾਂ ਪਿੰਡਾਂ ਦੇ ਨਾ ਲੋਕ ਉੱਥੇ ਵੇਖਣ ਆਉਣ।
ਤੇ ਇਹ ਦੱਸੋ ਵੀ ਜਿਹੜਾ ਲੀਵਰ ਫੜ
ਕਿ ਯਾਰ ਭਰਾ ਕਹਿੰਦੇ ਸੀ ਵੀ ਜੱਗੇ ਕੋਲੇ ਤੁਸੀਂ ਨਾ ਫਸਿਆ ਜੇ, ਬੜੀਆਂ ਉਹ ਥਾਪੀਆਂ ਮਾਰਦੇ ਸੀ ਪੱਟਾਂ ਤੇ, ਯਾਰ ਕਿੱਧਰ ਤੁਸੀਂ ਟਰੈਕਟਰ ਇੰਨੀ ਵਾਟ ਲੈ ਜਾਣਾ, ਇੱਥੇ ਹੀ ਤੁਹਾਨੂੰ ਬਣਾ ਦਿੰਨੇ ਆ ਬਿਜਲੀ, ਐਂ ਕਰ ਦਿੰਨੇ ਆ।
ਬਣਾ ਕੇ ਲੈ ਕੇ ਚੈਨਲ ਤੁਹਾਡਾ ਬਹੁਤ ਤਗੜਾ ਭਰਾ ਸਾਡੇ ਦਾ, ਖੇਤੀ ਵੀ ਬੜੀ ਵਧੀਆ ਕਰਦਾ ਭਰਾ, ਤੇ ਬੜੀਆਂ ਸਿਆਣੀਆਂ ਜਿਹੜੀਆਂ ਵਾ ਉਹ ਗੱਲਾਂ ਵੀਡੀਓ ਦੇ ਵਿੱਚ, ਖੇਤੀਬਾੜੀ ਜਿਹੜੇ ਕਰਦੇ ਬੰਦੇ ਸਾਡੇ ਕਿਸਾਨ ਭਰਾ, ਉਹਨਾਂ ਵਾਸਤੇ ਬਹੁਤ ਲਾਭਦਾਇਕ ਤੁਹਾਡੀਆਂ ਜਿਹੜੀਆਂ ਗੱਲਾਂ ਮੈਂ ਸੁਣਦਾ ਵਾਂ।
ਹਾਂ ਤੇ ਹਾਂ
ਤੁਹਾਨੂੰ ਕਾਫੀ ਅਵਾਰਡ ਤੱਕ ਵੀ ਮਿਲੇ ਹਨਾ, ਉਹ ਮੈਂ ਵੀਡੀਓ ਵੇਖਣਾ ਨਾ ਤੁਹਾਡੀਆਂ, ਵਧੀਆ ਲੱਗਦਾ।
ਹਾਂਜੀ।
ਬਾਕੀ ਜੇ ਟਰੈਕਟਰ ਚੱਲਦਾ ਵਾ ਤੇ ਮਾਰਦੇ ਆ, ਇਹ ਤਾਂ ਨਹੀਂ ਵੀ ਟਰੈਕਟਰ ਚੱਲਣ ਨਹੀਂ ਡਿਆ ਤੇ ਥਾਪੀਆਂ ਮਾਰੀ ਜਾਂਦੇ। ਉਹਨਾਂ ਨੇ ਸਾਡੇ ਕੋਲ ਟਰੈਕਟਰ ਮੋਡੀਫਾਈ ਕਰਾਏ ਆ, ਉਹ ਟਰੈਕਟਰ ਨਹੀਂ ਚੱਲਣ ਡੇ, ਫਿਰ ਬਿਲਕੁਲ ਨਾ ਲਿਆਓ। ਟਰੈਕਟਰ ਬਿਨਾਂ ਸਮੋਕ ਤੋਂ ਡੀਜ਼ਲ ਘਟਾਵੇ, ਗੇਅਰ ਅਗਲੇ 'ਚ ਟਰੈਕਟਰ ਚਲਾਓ, ਕੋਈ ਚੱਕਰ ਹੀ ਨਹੀਂ।
ਹੂੰ ਚਾਰ ਆਪਣੇ ਟਰੈਕਟਰ ਹੋਰ ਆ ਜੀ, ਇੱਕ ਤਾਂ ਹੈਗਾ ਪਚਵੰਜਾ ਦਸ, ਪੰਜਾਹ ਪਝੱਤਰ ਤੇ ਇੱਕ ਚੁਰੰਜਾ ਜ਼ੀਰੋ ਪੰਜ।
ਠੀਕ ਆ ਜੀ, ਕੋਈ ਗੱਲ ਨਹੀਂ।
ਤਾਂ ਵੀਰੋ ਹੁਣ ਜਿਹੜੀ ਟੈਸਟਿੰਗ ਆ ਆਪਣੇ ਟਰੈਕਟਰ ਦੀ, ਅਜੇ ਮੋਡੀਫਾਈ ਨਹੀਂ ਹੋਇਆਗਾ, ਮੋਡੀਫਾਈ ਤੋਂ ਪਹਿਲਾਂ ਜਿਹੜੀ ਟੈਸਟਿੰਗ ਆ ਬਾਈ ਆਪ ਲੈ ਰਹੇ ਆ। ਤੁਹਾਨੂੰ ਹੁਣ ਇਹਦੀ ਪਹਿਲਾਂ ਵਾਲੀ ਵਿਖਾ ਦਈਏ ਵੀ ਇਹਨੂੰ ਕੀ ਸਮੱਸਿਆ ਤੇ ਕੀ ਇਹਦਾ ਸਮੱਸਿਆ ਦਾ ਹੱਲ ਅਸੀਂ ਕਰਾਉਣਾ ਚਾਹੁੰਦੇ ਆ। ਉਹ ਹੁਣ ਬਾਈ ਦੱਸਣਗੇ ਵੀ ਇਹਨੂੰ ਜਦੋਂ ਹੱਲ ਇਹਦਾ ਹੋ ਗਿਆ ਉਦੋਂ ਵੀ ਦੱਸਾਂਗੇ। ਹੁਣ ਤੁਸੀਂ ਪਹਿਲਾਂ ਦੇਖ ਲਓ ਵੀ ਤੀਜੇ ਬੀਚ ਵੀ ਨਹੀਂ ਚੱਲ ਰਿਹਾ ਤੇ ਪਹਿਲੇ ਹਾਈ 'ਚ ਵੀ ਨਹੀਂ ਚੱਲ ਰਿਹਾ। ਪੰਦਰਾਂ ਹਾਲਾ ਚੱਕਰ ਜਿਹੜੇ ਤੋੜਦਾ ਕੋਈ ਢਾਈ ਤਿੰਨ ਸੌ ਪੰਜ ਸੌ ਵਾਂਗੂ ਚੱਕਰ ਤੋੜੀ ਜਾਂਦਾ ਤੇ ਧੂੰਆਂ ਤੁਹਾਡੇ ਸਾਹਮਣੇ ਆ ਮਾਰਦਾ ਜਿਹੜਾ।
ਚਲੋ ਬਾਕੀਆਂ ਦੀ ਸਮੱਸਿਆ ਦੂਰ ਤੇ ਇਹਦੀ ਵੀ ਦੂਰ ਹੋ ਗਈ, ਤੁਹਾਡੇ ਨਾਲ ਕਿਹੜਾ ਕੋਈ ਵੈਰ ਆ। ਏਈ
ਇੱਕ ਆਪਣਾ ਚਾਰ ਆਪਣੇ ਟਰੈਕਟਰ ਹੋਰ ਆ ਜੀ, ਇੱਕ ਤਾਂ ਹੈਗਾ ਪਚਵੰਜਾ ਦਸ, ਪੰਜਾਹ ਪਝੱਤਰ ਤੇ ਇੱਕ ਚੁਰੰਜਾ ਜ਼ੀਰੋ ਪੰਜ।
ਠੀਕ ਆ ਜੀ, ਕੋਈ ਗੱਲ ਨਹੀਂ। ਪਚਵੰਜਾ ਦਾ ਹੁਣ ਲਿਆ ਵਾ ਮੇਰੇ ਕੋਲ ਲੱਗਾ ਅੰਦਰ।
ਹਾਂ ਉਹ ਉਹ ਨੀਗਾ, ਉਹ ਤਾਂ ਉਹਦੇ ਨਾਲ ਦਾ।
ਹਾਂ, ਤੇਰੇ ਕੋਲ ਅੰਦਰ ਲੱਗਾ ਜਿਹੜਾ
ਹਾਂ ਹਾਂ ਹਾਂ
ਹਾਂ, ਪਚਵੰਜਾ ਦਸ ਲੱਗਾ ਅੰਦਰ।
ਉਹਦੇ ਨਾਲ ਦਾ ਹੀ ਆ।
ਉਹਦੇ ਨਾਲ ਦਾ। ਹਾਂ ਹੂੰ
ਸੀਜ ਤੇ ਕਹਿੰਦਾ ਮੈਨੂੰ ਹੱਲਾ ਨਾ ਲਾ, ਉਦਾਂ ਖਾਲੀ ਖੁੱਲੀ ਚਲਾ ਮੈਨੂੰ।
ਹਾਂ ਹਾਂ ਇਵੇਂ ਹੀ ਆ।
ਯੱਕ ਕੱਢ ਦਾਂਗੇ ਸੀ 'ਚ।
ਬਸ ਸੀ ਚ ਅੱਗ ਬਣਾ ਦੇ ਤੇ ਚਾਰਾਂ ਪਿੰਡਾਂ ਦੇ ਨਾ ਲੋਕ ਉੱਥੇ ਵੇਖਣ ਆਉਣ।
ਤੇ ਇਹ ਦੱਸੋ ਵੀ ਜਿਹੜਾ ਲੀਵਰ ਫੜ ਕੇ ਨਹੀਂ ਜਦੋਂ ਚੱਲਣ ਡਿਆ, ਜੇ ਇੱਥੇ ਇਸੇ ਪੈਲੀ 'ਚ ਜੱਕ ਕੱਢ ਕੇ ਚੱਲ ਜੇ ਫਿਰ ਕਿੰਨੀ ਪਾਵਰ ਬਣ ਗਈ, ਉਹ ਵੀ ਬਿਨਾਂ ਸਮੋਕ ਤੋਂ।
ਹਾਂ ਹਾਂ
ਟਰੈਕਟਰ ਧੂੰਆਂ ਨਹੀਂ ਛੱਡਣ ਡਿਆ, ਡੀਜ਼ਲ ਬਹੁਤ ਘੱਟ ਜੂਗਾ।
ਧੂੰਆਂ ਛੱਡਦਾ ਹੀ ਨਹੀਂ। ਹਾਂ ਇੱਕ ਯਾਰ ਭਰਾ ਕਹਿੰਦੇ ਸੀ ਵੀ ਜੱਗੇ ਕੋਲੇ ਤੁਸੀਂ ਨਾ ਫਸਿਆ ਜੇ, ਬੜੀਆਂ ਉਹ ਥਾਪੀਆਂ ਮਾਰਦੇ ਸੀ ਪੱਟਾਂ ਤੇ, ਯਾਰ ਕਿੱਧਰ ਤੁਸੀਂ ਟਰੈਕਟਰ ਇੰਨੀ ਵਾਟ ਲੈ ਜਾਣਾ, ਇੱਥੇ ਹੀ ਤੁਹਾਨੂੰ ਬਣਾ ਦਿੰਨੇ ਆ ਬਿਜਲੀ, ਐਂ ਕਰ ਦਿੰਨੇ ਆ।
ਇਹ ਦੱਸੋ ਮੈਨੂੰ,
ਉਹਨਾਂ ਭਰਾਵਾਂ ਦਾ ਕੀ ਕੀਤਾ ਜਾਊਗਾ ਹੁਣ?
ਥਾਪੀਆਂ ਮਾਰਨੀਆਂ ਚਾਹੀਦੀਆਂ ਸਿੱਧੂ, ਅਸੀਂ ਤਾਂ ਸਿੱਧੂ ਮੂਸੇ ਵਾਲੀ ਦੀ ਥਾਪੀ ਮਾਰਦੇ, ਸਾਡੀ ਆਪਣੀ ਥਾਪੀ ਨਹੀਂ ਆ।
ਠੀਕ ਆ।
ਜਿੱਦਾਂ ਉਹ ਮਾਰਦਾ ਅਸੀਂ ਉਦਾਂ ਮਾਰਦੇ ਆ। ਬਾਕੀ ਜੇ ਟਰੈਕਟਰ ਚੱਲਦਾ ਵਾ ਤੇ ਮਾਰਦੇ ਆ, ਇਹ ਤਾਂ ਨਹੀਂ ਵੀ ਟਰੈਕਟਰ ਚੱਲਣ ਨਹੀਂ ਡਿਆ ਤੇ ਥਾਪੀਆਂ ਮਾਰੀ ਜਾਂਦੇ।
ਦੂਜੀ ਗੱਲ, ਜਿਹੜੇ ਗੱਲ ਕਹਿੰਦੇ ਉੱਥੇ ਨਾ ਲੈ ਲੈ ਕੇ ਜਾਇਓ। ਜੇ ਤੇ ਉਹਨਾਂ ਨੇ ਸਾਡੇ ਕੋਲ ਟਰੈਕਟਰ ਮੋਡੀਫਾਈ ਕਰਾਏ ਆ, ਉਹ ਟਰੈਕਟਰ ਨਹੀਂ ਚੱਲਣ ਡੇ, ਫੇਰ ਬਿਲਕੁਲ ਨਾ ਲਿਆਓ।
ਠੀਕ ਹੈ ਜੀ।
ਤੇ ਜੇ ਉਹਨਾਂ ਨੇ ਸਾਡੇ ਕੋਲ ਟਰੈਕਟਰ ਮੋਡੀਫਾਈ ਵੀ ਨਹੀਂ ਕਰਾਏ, ਨਾ ਸਾਡਾ ਕੰਮ ਵੇਖਿਆ ਵਾ, ਨਾ ਸਾਨੂੰ ਮਿਲੇ ਆ, ਨਾ ਟਰੈਕਟਰ ਦੀ ਪਰਫਾਰਮ ਕਿਸੇ ਦੀ ਚੈੱਕ ਕੀਤੀ ਆ, ਤੇ ਉਹ ਫੇਰ ਕਹੀ ਜਾ, ਜੇ ਫੇਰ ਵੀ ਕਹਿਣ ਵੀ ਜੱਗੇ ਕੋਲ ਜਾਓ, ਫੇਰ ਗੱਲ ਇਹਨੂੰ ਜੈਲਸੀ ਕਹਿੰਦੇ ਆ, ਹਨਾ।
ਹਾਂ, ਸਹੀ ਆ।
ਜੇ ਅਸੀਂ ਕੰਮ ਕੀਤਾ, ਜੇ ਕਿਸੇ ਦੇ ਕੰਮ 'ਚ ਕੋਈ ਦਿੱਕਤ ਆਈ, ਅਸੀਂ ਮਗਰ ਨਹੀਂ ਗਏ। ਪਹਿਲੀ ਗੱਲ ਤੇ ਜਿਹੜੇ ਟਰੈਕਟਰ ਤੁਸੀਂ ਵੇਖ ਕੇ ਹੀ ਆਏ ਹੋਗੇ, ਜਿੰਨਾ ਬੰਦਿਆਂ ਨੇ ਤੁਹਾਨੂੰ ਟਰੈਕਟਰ ਤੇ ਭੇਜਿਆ ਬੁਕਿੰਗ ਕਰਾਉਣ ਵਾਸਤੇ, ਉਸ ਤੋਂ ਪਹਿਲਾਂ ਕਿਹੜੇ ਕਿਹੜੇ ਟਰੈਕਟਰ ਵੇਖੇ ਚੱਲਦੇ ਸਾਡੇ ਕੋਲ?
ਟਰੈਕਟਰ ਤਾਂ ਅਸੀਂ ਹਾਲੈਂਡ ਹੀ।
ਜਿੱਦਾਂ ਬਾਬਾ ਜੀ ਨਿਹੰਗ ਸਿੰਘ ਦੇ ਟਰੈਕਟਰ ਕੀਤੇ ਆਪਾਂ ਦੋ, ਇੱਕ ਨੋਵੋ ਕੀਤਾ, ਹੋਰ ਵੀ ਕੋਈ ਟਰੈਕਟਰ ਵੇਖਿਆ ਚੱਲਦਾ ਮੋਡੀਫਾਈ ਕਿ ਨਹੀਂ ਅਜੇ?
ਹਾਂ ਹਾਂ, ਉਹ ਅਸੀਂ ਅੱਛਾ ਆਪਣਾ ਛੱਤੀ ਤੀਹ ਵੇਖਿਆ ਸੀ।
ਅੱਛਾ ਜੀ, ਨਹੀਂ ਤੁਹਾਡੇ ਲਾਗੇ ਬੰਨੇ ਕੋਈ ਸਾਡਾ ਟਰੈਕਟਰ ਮੋਡੀਫਾਈ ਹੋਇਆ ਹੋਵੇ?
ਹਾਂ, ਨਹੀਂ ਤੁਹਾਡੇ ਆਪਣੇ ਉਸ ਏਰੀਏ 'ਚ ਹੋਇਆ ਭਗਤਾ ਸਾਈਡ।
ਅੱਛਾ ਜੀ,
ਹਾਂ, ਰੋੜੀ ਕਪੂਰੇ ਗਿਆ ਜੌਂਡੀਅਰ ਤੁਹਾਡਾ
ਗਏ ਰੋੜੀ ਕਪੂਰੇ ਵੀ ਗਏ।
ਹਾਂਜੀ, ਗਿਆਰਾਂ ਟਰੈਕਟਰ ਗਏ ਉੱਥੇ।
ਇੱਥੋਂ ਹੋਇਆ ਵਿਆ। ਹਾਂ ਹਾਂ, ਤੇ ਤਕਰੀਬਨ ਉਹ ਸਾਰੇ ਹੀ ਵੇਖੇ ਆ ਚੱਲਦੇ ਬਿਜਲੀ ਵਾਂਗੂ, ਤਾਈਓ ਤਾਂ ਇਹਨੂੰ ਇੱਥੇ ਲਿਆਏ ਆ ਵੀ ਬਿਜਲੀ ਬਣਾਉਣਾ।
ਬਾਕੀ ਕੋਈ ਗੱਲ ਨਹੀਂ, ਜਿਹੜੇ ਕਮੈਂਟ ਕਰਦੇ ਆ ਜਾਂ ਕਹਿੰਦੇ ਵੀ ਉੱਥੇ ਨਹੀਂ ਇੱਥੇ ਨਹੀਂ, ਅਸੀਂ ਨਹੀਂ ਕਹਿੰਦੇ ਵੀ ਅਸੀਂ ਬੜੇ ਤਗੜੇ ਭਲਵਾਨ ਵਾਂ, ਪਰ ਪਤਾ ਮੈਦਾਨ 'ਚ ਲੱਗਦਾ।
ਹੂੰ
ਫੁੱਲ ਐਵਰੇਜ, ਬਿਨਾਂ smoke power, zero R P M drop tractor ਦਵੇ, ਇਹ ਤੋਂ ਉੱਤੇ ਕੁਛ ਨਹੀਂ ਆ, ਭਾਵੇਂ ਸਾਰੇ ਕਰੀ ਜਾਓ।
ਹਾਂ, ਸਹੀ।
ਟਰੈਕਟਰ ਬਿਨਾਂ ਸਮੋਕ ਤੋਂ ਡੀਜ਼ਲ ਘਟਾਵੇ, ਗੇਅਰ ਅਗਲੇ 'ਚ ਟਰੈਕਟਰ ਚਲਾਓ, ਕੋਈ
ਬਾਕੀ ਗੋਣਿਆਂ ਤੋਂ ਦਿਖਾਉਂਦੇ।
ਹੂੰ
ਚੱਕਰ ਹੀ ਨਹੀਂ, ਚੱਲਣਾ ਚਾਹੀਦਾ ਵਾ, ਕਰੋ ਪਰਫਾਰਮ। ਹਰ ਬੰਦਾ ਬੈਠਾ ਇੱਥੇ, ਜਿਹੜਾ ਮੈਦਾਨ ਹੁੰਦਾ ਨਾ ਹਰ ਇੱਕ ਵਾਸਤੇ ਆ, ਇਹ ਨਹੀਂ ਹੈਗਾ ਵੀ ਉਹ ਸਾਡਾ ਹੀ ਸਾਡੀ ਗਰਾਊਂਡ ਆ।
ਹੂੰ
ਕੋਈ ਨਹੀਂ, ਆਪਣੀਆਂ ਵੀਡੀਓ ਪਾਓ, ਆਪਣਾ ਚੈਨਲ ਬਣਾ ਕੇ, ਤੁਹਾਡੇ ਕੋਲ ਵੀ ਲੋਕ ਆਉਣਗੇ, ਕਿਸਾਨ ਭਰਾ ਆਉਣਗੇ, ਮੋਡੀਫਾਈ ਕਰਾਉਣਗੇ।
ਹੂੰ ਹੂੰ
ਬਾਕੀ ਗੱਲ ਫਿਰ ਉਹ ਦਿਲ ਲੱਗੇ ਦੀ ਹੈ, ਜਿੰਨੇ ਜਿੱਥੇ ਜਾਣਾ ਉਹਨੇ ਉੱਥੇ ਜਾਣਾ, ਉਹਨੂੰ ਕੋਈ ਡੱਕ ਨਹੀਂ। ਮਾਨ ਸਾਹਿਬ, ਤੁਸੀਂ ਕਿਉਂ ਨਹੀਂ ਫਿਰ ਉੱਥੋਂ ਕਰਾਇਆ, ਮੈਨੂੰ ਇਹ ਦੱਸੋ।
ਦੇ
ਚਲ ਤੁਸੀਂ ਇੱਥੇ ਕਿਉਂ ਆਏ ਫਿਰ?
ਉੱਥੋਂ ਯਾਰ ਫਿਰ ਸਾਡੇ ਦਿਲ ਨਹੀਂ ਲੱਗੀ ਤੇਰੀਆਂ ਜਿਹੜੀਆਂ ਵੀਡੀਓ ਤੇ ਟਰੈਕਟਰ ਪਹਿਲਾਂ ਵੇਖੇ, ਪਹਿਲਾਂ ਭਾਈ ਟਰੈਕਟਰ ਵੇਖੇ ਆ, ਫਿਰ ਤੇਰੀਆਂ ਵੀਡੀਓ ਵੇਖੀਆਂ, ਫਿਰ ਅਸੀਂ ਜਿੱਦਣ ਇਦੋਂ ਅੱਠ ਮਹੀਨੇ ਪਹਿਲਾਂ ਤੁਹਾਡੇ ਕੋਲੇ ਆਏ ਬੁਕਿੰਗ ਕਰਾਉਣ, ਉਦਣ ਆਪਾਂ ਉਹ ਛੱਤੀ ਤੀਹ ਵੇਖਿਆ।
ਹਾਂਜੀ ਆਏ ਸੀ। ਹਾਂ, ਤੁਸੀਂ ਵੀਡੀਓ ਬਣਾ ਕੇ ਲੈ ਕੇ, ਚੈਨਲ ਤੁਹਾਡਾ ਬਹੁਤ ਤਗੜਾ ਭਰਾ ਸਾਡੇ ਦਾ, ਤੇ ਖੇਤੀ ਵੀ ਬੜੀ ਵਧੀਆ ਕਰਦਾ ਭਰਾ, ਤੇ ਬੜੀਆਂ ਸਿਆਣੀਆਂ ਜਿਹੜੀਆਂ ਵਾ ਉਹ ਗੱਲਾਂ ਵੀਡੀਓ ਦੇ ਵਿੱਚ, ਖੇਤੀਬਾੜੀ ਜਿਹੜੇ ਕਰਦੇ ਬੰਦੇ ਸਾਡੇ ਕਿਸਾਨ ਭਰਾ, ਉਹਨਾਂ ਵਾਸਤੇ ਬਹੁਤ ਲਾਭਦਾਇਕ ਤੁਹਾਡੀਆਂ ਜਿਹੜੀਆਂ ਗੱਲਾਂ ਮੈਂ ਸੁਣਦਾ ਵਾਂ।
ਹਾਂ ਤੇ ਹਾਂ
ਤੁਹਾਨੂੰ ਕਾਫੀ ਅਵਾਰਡ ਤੱਕ ਵੀ ਮਿਲੇ ਹਨਾ, ਉਹ ਮੈਂ ਵੀਡੀਓ ਵੇਖਣਾ ਨਾ ਤੁਹਾਡੀਆਂ, ਵਧੀਆ ਲੱਗਦਾ।
ਹਾਂਜੀ।
ਬਾਕੀ ਸਿਸਟਮ ਇਹ ਚੱਲਣ ਡਿਆ, ਚਲੋ ਅਸੀਂ ਨਹੀਂ ਕਹਿੰਦੇ ਇੱਦਾਂ ਉੱਦਾਂ ਇੱਦਾਂ, ਪਰ ਅੱਜ ਹਰ ਮਕੈਨਿਕ ਭਰਾ ਮੋਡੀਫਾਈ ਕਰ ਰਿਹਾ ਵੀਡੀਓ ਵੇਖ ਕੇ।
ਹੂੰ ਹਾਂਜੀ ਹਾਂਜੀ,
ਇਹ ਤੋਂ ਪਹਿਲਾਂ ਵੀਡੀਓ ਮੇਰੇ ਹਿਸਾਬ ਨਾਲ ਬਹੁਤ ਤੁਸੀਂ ਘੱਟ ਕੀ ਵੇਖੀ ਨਹੀਂ ਹੋਣੀਆਂ ਨਾ। ਉਹ ਪਿੱਛੇ ਜੇ ਮੈਂ ਵੀਡੀਓ ਵੇਖੀ, ਕੋਈ ਕਹਿੰਦਾ ਵੀ ਆਪਾਂ ਸੋਲਾਂ ਸਤਾਰਾਂ ਟਰੈਕਟਰ ਮੋਡੀਫਾਈ ਕੀਤੇ ਆ, ਤੇ ਮਤਲਬ ਸਤਾਰਾਂ ਟਰੈਕਟਰ ਤੇ ਅਸੀਂ ਅਠਾਰਾਂ ਇੱਕ ਰਾਊਂਡ 'ਚ ਨਹੀਂ, ਹੁਣ ਅਸੀਂ ਵੀਹ ਪੱਚੀ ਤੀਹ ਟਰੈਕਟਰ ਇੱਕ ਰਾਊਂਡ 'ਚ ਕੱਢਣ ਡੈ ਪਏ ਆ।
ਵੇਖੀਆਂ ਹੀ ਨਹੀਂ ਆਪ। ਹੂੰ
ਤੁਸੀਂ ਵੇਖ ਹੀ ਲਿਆ ਵਰਕਸ਼ਾਪ ਦੇ ਅੰਦਰ ਹਨਾ।
ਹਾਂਜੀ ਹਾਂਜੀ, ਦੇਖ ਲਿਆ।
ਤੇ ਬਾਕੀ ਕਿੰਨੇ ਟਰੈਕਟਰ ਮੋਡੀਫਾਈ ਕੀਤੇ ਆ ਦੱਸਣ ਦੀ ਲੋੜ ਨਹੀਂ ਆ, ਰੋਜ਼ ਵੀਡੀਓ ਆ ਰਹੀਆਂ, ਸਾਡੇ ਕੋਲ ਵੀਡੀਓ ਵੀ ਨਹੀਂ ਪੈ ਰਹੀਆਂ ਬਾਹਲੀਆਂ।
ਹਾਂਜੀ ਹਾਂ, ਠੀਕ ਹੈ, ਠੀਕ।
ਤੇ ਮਾਨ ਸਾਹਿਬ ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਨੂੰ ਇੰਨੇ ਲਾਇਕ ਸਮਝਿਆ ਕਿ ਜਿਹੜਾ ਇੱਥੇ ਕੰਮ ਕਰਾਉਣ ਵਾਸਤੇ ਹੈ, ਤੁਹਾਡੇ ਆਪਣੇ ਇਲਾਕੇ 'ਚ ਇੰਨੇ ਮਕੈਨਿਕ ਵਾ ਹਨਾ, ਉਹਦੇ ਬਾਵਜੂਦ ਵੀ ਤੁਸੀਂ ਇੱਥੇ ਆਏ, ਸਾਨੂੰ ਬਹੁਤ ਵਧੀਆ ਲੱਗਾ।
ਧੰਨਵਾਦ ਜੀ, thank.
ਬਾਕੀ ਗੱਲ ਫਿਰ ਕੰਮ ਦੀ ਆ, ਠੀਕ ਆ ਜੀ, ਕਿਸੇ ਨੂੰ ਕੋਈ ਖਿੱਚ ਕੇ ਨਹੀਂ ਲਿਆ ਸਕਦਾ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਜੇ ਤੁਹਾਡੇ ਦਿਲ ਮਿਲਦਾ ਵਾ, ਤੁਹਾਨੂੰ ਕੰਮ ਬੈਟਰ ਲੱਗਾ।
ਹੂੰ
ਹੁਣ ਤੁਸੀਂ ਚਲੋ ਸਾਰੀਆਂ ਗੱਲਾਂ ਛੱਡੋ, ਪੈਂਹਠ ਐਚ ਪੀ ਕੈਟਾਗਰੀ ਦਾ ਟਰੈਕਟਰ ਚਲਾਇਆ, ਤੁਸੀਂ ਚਲਾਇਆ?
ਚਲਾਇਆ ਜੀ, ਚਲਾਇਆ।
ਪਝੱਤਰ ਐਚ ਪੀ ਕੈਟਾਗਰੀ ਦਾ ਚਲਾਇਆ। ਆਪਾਂ ਦੋਵਾਂ ਨੂੰ ਕੰਪੇਅਰ ਨਹੀਂ ਕਰਨਾ, ਇੱਕ ਦੂਜੇ ਦੇ ਨਾਲ ਕੋਈ ਮੁਕਾਬਲਾ ਨਹੀਂ ਆ। ਕਿਹੜੇ ਕਿਹੜੇ ਗੇਅਰ 'ਚ ਵੇਖਿਆ ਚਲਾ ਕੇ ਉਹਨੂੰ ਤੁਸੀਂ?
ਉਹਨੂੰ ਆਪਾਂ ਜੀ ਪਹਿਲਾ ਹਾਈ ਤੇ ਦੂਜਾ ਹਾਈ।
ਤੁਸੀਂ ਦੱਸੋ ਵੀ ਪਹਿਲੇ ਹਾਈ ਦੇ ਵਿੱਚ ਟਰੈਕਟਰ ਖੁੱਤੀ ਮਾਰ ਕੇ ਥੱਲੇ ਲੰਘਣ ਡਿਆ, ਬੰਦ ਹੋਣ ਡਿਆ, ਹਜੇ ਕਿ ਇਸ ਟਰੈਕਟਰ ਦੀ ਲਿਫਟ ਸੈਂਸਿੰਗ ਥੱਲੇ ਨਹੀਂ ਜਾ ਰਹੀ, ਠੀਕ ਆ।
ਹਾਂ ਹਾਂ। ਨਾ। ਹਾਂ ਹਾਂ।
ਪਰ ਆਪਾਂ ਤੁਹਾਡੇ ਨਾਲ ਜਿਹੜਾ ਵਾਅਦਾ ਕੀਤਾ ਵੀ ਇਹਦੇ ਜੈਕ ਕੱਢ ਕੇ ਨਾ ਟਰੈਕਟਰ ਦੇ ਤੇ ਤੁਹਾਨੂੰ ਤੀਜੇ ਬੀਜ ਚਲਾ ਕੇ ਦੇਵਾਂਗੇ, ਜਿਹੜਾ ਅੱਜ ਤੀਜੇ ਬੀਜ ਚੱਲ ਨਹੀਂ ਰਿਹਾ ਟਰੈਕਟਰ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਹੈ ਸਰ, Okay sir, thank you Maan Sahib.
ਠੀਕ ਹੈ ਜੀ। okay okay, ਧੰਨਵਾਦ। ਤਾਂ ਦੋਸਤੋ, ਜੈਕ ਤੁਹਾਡੇ ਕੱਢ ਕੇ ਚਲਾ ਕੇ ਦੇਵਾਂਗਾ, ਮੋਡੀਫਾਈ ਕਰਾਵਾਂਗੇ, ਫਿਰ ਆਪਾਂ ਅੱਜ ਤੋਂ ਪੰਦਰਾਂ ਦਿਨਾਂ ਨੂੰ ਵੀਡੀਓ ਪਾਵਾਂਗੇ ਤੇ ਦਿਖਾਵਾਂਗੇ ਜੀ ਤੁਹਾਨੂੰ। ਧੰਨਵਾਦ ਜੀ, ਸਤਿ ਸ਼੍ਰੀ।